ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਸੂਬਾ ਸਿੰਘ ਸਿੱਦਕੀ। ਦੋਸਤੋ, ਇਤਿਹਾਸ ਦੇ ਪੰਨਿਆਂ 'ਚ ਹਰ ਇੱਕ ਤਰੀਕ ਕੁਝ ਕੌੜੀਆਂ ਤੇ ਕੁਝ ਮਿੱਠੀਆਂ ਯਾਦਾਂ ਨੂੰ ਸਮੋਈ ਬੈਠੀ ਹੈ। ਇਸ ਲਈ ਹਰ ਇੱਕ ਦਿਨ ਆਪਣਾ ਮਹੱਤਵ ਰੱਖਦਾ ਹੈ। ਅਜਿਹੀ ਹੀ ਇੱਕ ਕੌੜੀ ਯਾਦ ਆਪਣੇ ਆਪ 'ਚ ਸਮੋਈ ਬੈਠੀ ਹੈ ਬਾਰਾਂ ਮਾਰਚ ਦੀ ਤਾਰੀਖ, ਜਦੋਂ ਮੁੰਬਈ 'ਚ ਦੋ ਘੰਟਿਆਂ 'ਚ ਹੋਏ ਸੀ ਤੇਰਾਂ ਬੰਬ ਬਲਾਸਟ। ਉਹ ਕਾਲਾ ਦਿਨ ਜਦੋਂ ਅੱਤਵਾਦੀਆਂ ਨੇ ਪੂਰੀ ਮੁੰਬਈ ਨੂੰ ਹਿਲਾ ਕੇ ਰੱਖ ਦਿੱਤਾ। ਇਸ ਘਟਨਾ ਬਾਰੇ ਅੱਜ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਜੁੜੇ ਰਹੋ S S.Siddqui ਚੈਨਲ ਦੇ ਨਾਲ। ਦੋਸਤੋ, ਦੇਸ਼ ਦੀ ਆਰਥਿਕ ਰਾਜਧਾਨੀ 'ਚ ਹੋਏ ਬੰਬ ਧਮਾਕਿਆਂ ਦੇ ਜ਼ਖਮ ਬੇਸ਼ੱਕ ਇੱਥੋਂ ਦੇ ਲੋਕਾਂ ਦੇ ਸਰੀਰ 'ਤੇ ਹੋਏ, ਪਰ ਇਸ ਦੇ ਦਰਦ ਨੂੰ ਪੂਰੇ ਦੇਸ਼ ਨੇ ਮਹਿਸੂਸ ਕੀਤਾ। ਬਾਰਾਂ ਮਾਰਚ ਉੱਨੀ ਸੌ ਤਰਾਨਵੇਂ ਨੂੰ ਤੇਜ਼ ਰਫ਼ਤਾਰ ਨਾਲ ਦੌੜਦੀ ਮੁੰਬਈ ਨੂੰ ਅਚਾਨਕ ਬ੍ਰੇਕ ਲੱਗ ਗਈ ਸੀ। ਇੱਕ ਤੋਂ ਬਾਅਦ ਇੱਕ ਲਗਾਤਾਰ ਹੋਏ ਤੇਰਾਂ ਸੀਰੀਅਲ ਬੰਬ ਧਮਾਕਿਆਂ ਨੇ ਮਾਇਆ ਨਗਰੀ ਨੂੰ ਪੂਰਾ ਹਿਲਾ ਕੇ ਰੱਖ ਦਿੱਤਾ ਸੀ। ਬਾਰਾਂ ਮਾਰਚ ਦੀ ਦੁਪਹਿਰ ਬੰਬੇ ਸਟਾਕ ਐਕਸਚੇਂਜ ਦੀ ਇਮਾਰਤ ਇੱਕਦਮ ਹਿੱਲ ਗਈ ਸੀ ਤੇ ਲੋਕਾਂ ਨੇ ਪਹਿਲਾ ਧਮਾਕਾ ਸੁਣਿਆ। ਉਸ ਸਮੇਂ ਆਰਥਿਕ ਰਾਜਧਾਨੀ ਦੇ ਸ਼ੇਅਰ ਬਾਜ਼ਾਰ 'ਚ ਦੋ ਹਜ਼ਾਰ ਲੋਕ ਮੌਜੂਦ ਸਨ। ਬੇਸਮੈਂਟ ਦੀ ਪਾਰਕਿੰਗ ਵਿੱਚ ਖੜ੍ਹੀ ਕਾਰ 'ਚ ਧਮਾਕਾ ਹੋਇਆ, ਜਿਸ ਵਿੱਚ ਚੁਰਾਸੀ ਬੇਗੁਨਾਹ ਮਾਰੇ ਗਏ ਤੇ ਕਈ ਜ਼ਖਮੀ ਹੋਏ। ਦੋਸਤੋ, ਬੰਬ ਧਮਾਕਿਆਂ ਦਾ ਇਹ ਸਿਲਸਿਲਾ ਇੱਥੇ ਰੁਕਿਆ ਨਹੀਂ। ਇੱਕ ਤੋਂ ਬਾਅਦ ਇੱਕ ਤੇਰਾਂ ਬੰਬ ਧਮਾਕੇ ਹੋਏ ਤੇ ਮੁੰਬਈ ਹੀ ਨਹੀਂ, ਪੂਰਾ ਦੇਸ਼ ਦਹਿਲ ਉੱਠਿਆ। ਬੰਬ ਸਟਾਕ ਐਕਸਚੇਂਜ 'ਚ ਹੋਏ ਧਮਾਕੇ ਤੋਂ ਦਸ ਮਿੰਟ ਬਾਅਦ ਨਰਸੀ ਨੱਥਾ ਸਟਰੀਟ ਦੀ ਅਨਾਜ ਮੰਡੀ ਦੇ ਇੱਕ ਟਰੱਕ 'ਚ ਧਮਾਕਾ ਹੋਇਆ। ਇਸ ਧਮਾਕੇ 'ਚ ਪੰਜ ਲੋਕ ਮਾਰੇ ਗਏ ਤੇ ਪੰਜਾਹ ਤੋਂ ਜ਼ਿਆਦਾ ਜ਼ਖਮੀ ਹੋਏ। ਕੁਝ ਮਿੰਟਾਂ 'ਚ ਹੋਏ ਧਮਾਕਿਆਂ 'ਚ ਜਦੋਂ ਤੱਕ ਸ਼ਹਿਰ ਕੁਝ ਸਮਝ ਪਾਉਂਦਾ ਕਿ ਕੁਝ ਹੀ ਪਲ ਬਾਅਦ ਸ਼ਿਵ ਸੈਨਾ ਭਵਨ ਦੇ ਨੇੜੇ ਹੋਏ ਧਮਾਕੇ 'ਚ ਚਾਰ ਹੋਰ ਜਾਨਾਂ ਚਲੀਆਂ ਗਈਆਂ ਤੇ ਕਈ ਜ਼ਖਮੀ ਹੋਏ। ਇਹ ਤਾਂ ਹਾਲੇ ਸ਼ੁਰੂਆਤ ਹੀ ਸੀ। ਸ਼ਿਵ ਸੈਨਾ ਭਵਨ ਕੋਲੇ ਹੋਏ ਧਮਾਕੇ ਤੋਂ ਤਿੰਨ ਮਿੰਟ ਬਾਅਦ ਏਅਰ ਇੰਡੀਆ ਦੀ ਬਿਲਡਿੰਗ ਧਮਾਕੇ ਨਾਲ ਦਹਿਲ ਗਈ ਤੇ ਵੀਹ ਲੋਕ ਬੇਮੌਤ ਮਾਰੇ ਗਏ।
ਦੋਸਤੋ, ਜਿਨ੍ਹਾਂ ਨੇ ਇਹ ਹਾਦਸਾ ਵੇਖਿਆ ਜਾਂ ਫਿਰ ਇਸ ਨੂੰ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਲਈ ਇਹ ਡਰਾਉਣੇ ਸੁਪਨੇ ਵਾਂਗ ਸੀ, ਜੋ ਹਜੇ ਟੁੱਟਿਆ ਵੀ ਨਹੀਂ ਸੀ ਕਿ ਕੁਝ ਹੀ ਮਿੰਟ ਬਾਅਦ ਵਰਲੀ ਦੇ ਸੈਂਚਰੀ ਬਾਜ਼ਾਰ ਦੇ ਸਾਹਮਣੇ ਵੀ ਮੌਤ ਦਾ ਤਾਂਡਵ ਹੋਇਆ। ਏਅਰ ਇੰਡੀਆ ਤੋਂ ਬਾਅਦ ਅਗਲਾ ਧਮਾਕਾ ਹੋਇਆ। ਸੈਂਚਰੀ ਬਾਜ਼ਾਰ 'ਚੋਂ ਲੰਘਦੀ ਇੱਕ ਡਬਲ ਡੈਕਰ ਬੱਸ 'ਚ ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕੋਲੋਂ ਲੰਘਦੀਆਂ ਪੰਜ ਹੋਰ ਬੱਸਾਂ ਵੀ ਇਸ ਦੀ ਚਪੇਟ 'ਚ ਆ ਗਈਆਂ। ਯਾਤਰੀਆਂ ਸਮੇਤ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇਸ ਧਮਾਕੇ 'ਚ ਇੱਕ ਸੌ ਤੇਰਾਂ ਲੋਕ ਮਾਰੇ ਗਏ ਸਨ। ਇਹੀ ਨਹੀਂ, ਵਰਲੀ 'ਚ ਹੀ ਪਾਸਪੋਰਟ ਦਫ਼ਤਰ ਦੇ ਨੇੜੇ ਹੀ ਇੱਕ ਹੋਰ ਧਮਾਕਾ ਵੀ ਹੋਇਆ। ਮੁੰਬਈ ਦੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਇੱਕ ਘੰਟੇ 'ਚ ਕਈ ਹੋਰ ਧਮਾਕਿਆਂ ਨਾਲ ਮੁੰਬਈ ਦਹਿਲਣ ਵਾਲੀ ਹੈ। ਇਹਨਾਂ ਤੋਂ ਇਲਾਵਾ ਮੁੰਬਈ ਦੀਆਂ ਹੋਰ ਵੀ ਕਈ ਥਾਵਾਂ 'ਤੇ ਮੌਤ ਦਾ ਤਾਂਡਵ ਹੋਇਆ, ਜਿਨ੍ਹਾਂ 'ਚ ਮਾਹਿਮ ਕਸਬੇ 'ਚ ਹੋਏ ਧਮਾਕੇ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ। ਉਸੇ ਵੇਲੇ ਹੀਰੇ ਜਵਾਹਰਾਤ ਦਾ ਬਾਜ਼ਾਰ ਧਮਾਕੇ ਨਾਲ ਦਹਿਲ ਉੱਠਿਆ ਤੇ ਸਤਾਰਾਂ ਲੋਕ ਮਾਰੇ ਗਏ। ਡੇਢ ਘੰਟੇ 'ਚ ਸੱਤ ਧਮਾਕੇ ਹੋ ਚੁੱਕੇ ਸਨ। ਪੰਜ ਮਿੰਟ ਬਾਅਦ ਬਾਂਦਰਾ ਦੇ ਸੀ ਰਾਕ ਹੋਟਲ ਦੀ ਅਠਾਰ੍ਹਵੀਂ ਮੰਜ਼ਿਲ 'ਚ ਧਮਾਕਾ ਹੋਇਆ। ਕਿਸਮਤ ਚੰਗੀ ਸੀ ਕਿ ਇਸ 'ਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਤਿੰਨ ਮਿੰਟ ਬਾਅਦ ਪਲਾਜ਼ਾ ਸਿਨੇਮਾ ਦੀ ਪਾਰਕਿੰਗ ਵਿੱਚ ਖੜ੍ਹੀ ਕਾਰ 'ਚ ਧਮਾਕੇ ਨੇ ਦਸ ਲੋਕਾਂ ਦੀ ਜਾਨ ਲੈ ਲਈ। ਇਸ ਧਮਾਕੇ ਤੋਂ ਬਾਅਦ ਖਬਰ ਆਈ ਜੂਹੂ ਤੋਂ, ਜਿੱਥੇ ਸੈਂਟਾਰ ਹੋਟਲ 'ਚ ਧਮਾਕਾ ਹੋਇਆ ਸੀ, ਜਿਸ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਫਿਰ ਸਹਾਰਾ ਏਅਰਪੋਰਟ ਕੋਲ ਵੀ ਹਲਕਾ ਧਮਾਕਾ ਹੋਇਆ, ਜਿਸ ਤੋਂ ਤੁਰੰਤ ਬਾਅਦ ਏਅਰਪੋਰਟ ਦੇ ਕਰੀਬ ਸੈਂਟਾਰ ਹੋਟਲ 'ਚ ਇੱਕ ਹੋਰ ਜਾਨਲੇਵਾ ਧਮਾਕਾ ਹੋਇਆ ਤੇ ਦੋ ਬੇਗੁਨਾਹ ਮਾਰੇ ਗਏ। ਦੋ ਘੰਟੇ ਦਸ ਮਿੰਟ 'ਚ ਹੋਏ ਧਮਾਕਿਆਂ ਨੇ ਮੁੰਬਈ ਦੀ ਤਸਵੀਰ ਬਦਲ ਕੇ ਰੱਖ ਦਿੱਤੀ ਸੀ। ਇਹਨਾਂ ਧਮਾਕਿਆਂ ਨੇ ਮੁੰਬਈ ਨੂੰ ਲਹੂ ਲੁਹਾਨ ਕਰ ਦਿੱਤਾ ਸੀ। ਇਸ ਸੀਰੀਅਲ ਬਲਾਸਟ ਵਿੱਚ ਕਰੀਬ ਸਤਾਈ ਕਰੋੜ ਰੁਪਏ ਦੀ ਸੰਪਤੀ ਨੂੰ ਨੁਕਸਾਨ ਪਹੁੰਚਿਆ। ਇਸ ਤੋਂ ਬਾਅਦ ਮਾਮਲੇ ਦੀ ਜਾਂਚ ਸ਼ੁਰੂ ਹੋਈ। ਮੌਤ ਦੀ ਇਸ ਖੇਡ ਦੇ ਪਿੱਛੇ ਕਿਸ ਦਾ ਹੱਥ ਸੀ? ਜਦੋਂ ਤੱਕ ਇਹ ਤਸਵੀਰ ਸਾਫ਼ ਹੋਣ ਲੱਗੀ, ਉਦੋਂ ਤੱਕ ਤਾਂ ਅੱਤਵਾਦੀ ਦੇਸ਼ ਛੱਡ ਕੇ ਫਰਾਰ ਹੋ ਚੁੱਕੇ ਸਨ। ਇਸ ਹਾਦਸੇ ਦੀ ਛਾਣਬੀਣ ਸ਼ੁਰੂ ਹੋਈ ਤੇ ਸਾਹਮਣੇ ਆਇਆ ਅੰਡਰਵਰਲਡ ਡਾਨ ਦਾਊਦ ਇਬਰਾਹੀਮ ਦਾ ਨਾਂ, ਜਿਸ ਦੇ ਇਸ਼ਾਰੇ ਤੇ ਅਬੂ ਸਲੇਮ ਤੇ ਉਸ ਦੇ ਗੁਰਗਿਆਂ ਨੇ ਇਹਨਾਂ ਮੁੰਬਈ ਧਮਾਕਿਆਂ ਨੂੰ ਅੰਜਾਮ ਦਿੱਤਾ। ਦੋਸਤੋ, ਬਾਰਾਂ ਮਾਰਚ ਉੱਨੀ ਸੌ ਤਰਾਨਵੇਂ ਦਾ ਦਿਨ ਨਾ ਭੁੱਲਣ ਵਾਲਾ ਮੰਦਭਾਗਾ ਦਿਨ ਹੈ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੋਈ ਨਵੀਂ ਜਾਣਕਾਰੀ ਲੈ ਕੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।